Dubai ਦੇ ਬਾਰੇ ਬਹੁਤ ਸਾਰੀਆਂ ਮਿੱਥਾਂ ਨੇ। ਮੈਂ ਚਾਹੂੰਗਾ ਕਿ ਉਹਨਾਂ ਦੇ ਫੈਕਟ ਤੁਸੀਂ ਲੋਕਾਂ ਨੂੰ ਦੱਸੋ। ਲੋਕ ਕਹਿੰਦੇ ਆ ਜੀ ਦੁਬਈ 'ਚ ਸਜ਼ਾਵਾਂ ਬੜੀਆਂ ਸਖਤ ਨੇ, ਉੱਥੇ ਤਾਂ ਜੀ ਤੁਹਾਨੂੰ ਉਹਨਾਂ ਦਾ ਡਰੈਸ ਕੋਡ 'ਚ ਰਹਿਣਾ ਪੈਂਦਾ, ਉੱਥੇ ਤੁਸੀਂ ਜੀ ਤੁਹਾਡੇ ਹੱਥ ਵੱਢ ਦਿੰਦੇ ਆ, ਤੁਹਾਨੂੰ ਉੱਥੇ ਜੇਲ੍ਹ ਕਰ ਦਿੰਦੇ ਆ ਜੀ, ਤੁਹਾਨੂੰ ਉੱਥੇ ਨਮਾਜ਼ ਪੜ੍ਹਨੀ ਪੈਂਦੀ ਹੈ, ਮੁਸਲਿਮ ਕੰਟਰੀ ਹੈ, ਤੁਸੀਂ ਪੱਗ ਨਹੀਂ ਬੰਨ੍ਹ ਸਕਦੇ। ਬਹੁਤ ਸਾਰੇ ਲੋਕ ਮੈਂ ਵੇਖਿਆ ਕਿ ਰੂਰਲ ਏਰੀਆ ਦੇ ਅੰਦਰ ਕਈ ਲੋਕ ਅਜਿਹੀਆਂ ਗੱਲਾਂ ਕਰਦੇ ਹੋਏ ਨਜ਼ਰ ਆਉਂਦੇ ਨੇ।
ਬਿਲਕੁਲ ਨਹੀਂ ਜੀ, ਇਸ ਤਰ੍ਹਾਂ ਦਾ ਕੋਈ ਨਹੀਂ। ਜੇ ਕੋਈ ਉਹ ਅਲੱਗ ਤੋਂ ਕੰਮ ਹੈ ਤੇ ਉਹ ਅਲੱਗ ਹੈ, ਬਟ ਇਸ ਤਰ੍ਹਾਂ ਕੋਈ ਕਿਸੇ ਨੂੰ ਜ਼ਬਰ ਜ਼ੋਰ ਜ਼ਬਰਦਸਤੀ ਨਹੀਂ ਹੈ। ਅੱਜ ਦੀ ਡੇਟ ਦੇ ਵਿੱਚ UAE ਦੀ ਕੈਪੀਟਲ ਅਬੂ ਧਾਬੀ ਆ, ਉਹ ਵਰਲਡ ਦੀ ਸੇਫੈਸਟ ਸਿਟੀ ਕਾਊਂਟ ਕੀਤੀ ਗਈ ਆ ਜੀ ਵਿਮਨਸ ਦੇ ਲਈ। ਜਿੰਨੀਆਂ ਲੇਡੀਜ਼, ਲੜਕੀਆਂ ਅਬੂ ਧਾਬੀ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਸੇਫ ਨੇ, ਉਹ ਕਿਤੇ ਵੀ ਨਹੀਂ ਹੈਗੀਆਂ।
ਠੀਕ ਹੈ।
ਮਤਲਬ ਇਹ ਜੇ ਕਿਸੇ ਇੰਡੈਕਸ ਦੇ ਵਿੱਚ ਕਿਤੇ ਪੂਰਾ ਸਰਵੇ ਹੋਇਆ ਆ, ਇਹ ਸਰਵੇਸ ਦੇ ਵਿੱਚ ਉਹਨਾਂ ਨੂੰ ਜੇ ਸਿਲੈਕਟ ਕੀਤਾ ਗਿਆ ਆ ਤੇ ਉਹ ਬਹੁਤ ਦੇਖ ਕੇ, ਸਾਰਾ ਕੁਝ ਸੁਣ ਕੇ ਫੇਰ ਹੀ ਕੀਤਾ ਜਾਂਦਾ ਆ।
ਅੱਛਾ, ਬੜਾ ਇੰਪੋਰਟੈਂਟ ਸਵਾਲ, ਸੌਰੀ, ਮੈਨੂੰ ਆਇਆ ਕਿ ਦੁਬਈ ਦੇ ਲਾਇਸੈਂਸ ਦੀ ਕਿੰਨੀ ਕੁ ਵੈਲਿਊ ਹੈ? ਕਈ ਲੋਕ ਕਹਿੰਦੇ ਨੇ ਵੀ ਦੁਬਈ ਦਾ ਲਾਇਸੈਂਸ ਬੜਾ ਬਾਕਮਾਲ ਹੈ। ਦੂਸਰਾ ਸਵਾਲ ਮੇਰਾ ਕਿ ਦੁਬਈ ਤੋਂ ਅੱਗੇ ਜਾਣ ਦੇ ਰਸਤੇ ਕਿੰਨੇ ਕੁ ਆਸਾਨ ਹੋ ਜਾਂਦੇ ਆ, ਕੈਨੇਡਾ, ਅਮਰੀਕਾ ਜਾਂ ਯੂਰਪ ਜਾਣ ਦੇ, ਮਤਲਬ ਉੱਥੋਂ ਦੇ ਐਕਸਪੀਰੀਅੰਸ ਦੀ ਕਿੰਨੀ ਕੁ ਵੈਲਿਊ ਹੈਗੀ ਹੈ?
ਜਿਹੜਾ ਦੁਬਈ ਦਾ ਲਾਇਸੈਂਸ ਆ ਜੀ, ਉਹਦੇ ਜਿਹੜੇ ਰੂਲ ਰੈਗੂਲੇਸ਼ਨ ਨੇ ਔਰ ਜਿਹੜੇ ਯੂਰਪ, ਕੈਨੇਡਾ, ਅਮਰੀਕਾ ਦੇ ਰੂਲ ਰੈਗੂਲੇਸ਼ਨ ਨੇ, ਉਹ ਕਾਫੀ ਹੱਦ ਤੱਕ ਸੇਮ ਨੇ। ਉੱਥੇ ਕਾਫੀ ਟਫ ਤਰੀਕੇ ਨਾਲ ਤੁਹਾਡਾ ਟੈਸਟ ਲਿੱਤਾ ਜਾਂਦਾ। ਟੈਸਟ ਤੋਂ ਪਹਿਲਾਂ ਜਦੋਂ ਤੁਸੀਂ ਜਾਂਦੇ ਆ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧੀਆ ਟ੍ਰੇਨਿੰਗ ਦਿੱਤੀ ਜਾਂਦੀ ਆ ਸਕੂਲ ਦੇ ਵਿੱਚ, ਤੁਹਾਨੂੰ ਥਿਊਰੀ ਪੜ੍ਹਾਈ ਜਾਂਦੀ ਆ, ਤੁਹਾਨੂੰ ਹਰ ਇੱਕ ਚੀਜ਼ ਬਾਰੇ ਸਮਝਾਇਆ ਦੱਸਿਆ ਜਾਂਦਾ ਆ। ਫਿਰ ਜਦੋਂ ਤੁਸੀਂ ਦੁਬਈ ਦਾ ਲਾਇਸੈਂਸ ਤੁਹਾਨੂੰ ਮਿਲ ਜਾਂਦਾ ਆ, ਜੇ ਤੁਸੀਂ ਦੁਬਈ ਜੌਬ ਕਰਦੇ ਆ, ਉਸ ਐਕਸਪੀਰੀਅੰਸ ਨੂੰ ਪਹਿਲ ਦਿੰਦੇ ਆ ਯੂਰਪ, ਕੈਨੇਡਾ, ਅਮਰੀਕਾ ਵਾਲੇ। ਕਾਰਨ ਕਿ ਤੁਹਾਨੂੰ ਇੰਡੀਆ 'ਚ ਰਾਈਟ ਹੈਂਡ ਡਰਾਈਵ ਕਰਨਾ ਆ, ਉੱਥੇ ਪਹਿਲਾਂ ਤੁਹਾਨੂੰ ਲੈਫਟ ਹੈਂਡ ਡਰਾਈਵ ਕਰਨਾ, ਜੋ ਸੇਮ ਤੁਹਾਨੂੰ ਯੂਰਪ ਜਾਂ ਕੈਨੇਡਾ ਦੇ ਵਿੱਚ ਮਿਲੇਗਾ। ਉਸ ਤੋਂ ਬਾਅਦ ਜਿਹੜੇ ਰੂਲ ਤੇ ਰੈਗੂਲੇਸ਼ਨ ਡਰਾਈਵ ਕਰਨ ਦੇ ਆਪਣੇ UAE ਦੇ ਵਿੱਚ ਨੇ, ਉਹ ਸੇਮ ਹੀ ਰੂਲ ਤੁਹਾਨੂੰ ਯੂਰਪ ਦੇ ਵਿੱਚ ਤੇ ਉੱਥੇ ਮਿਲਣਗੇ। ਜੇਕਰ ਕੋਈ ਬੰਦਾ UAE ਦੇ ਵਿੱਚ 2 ਤੋਂ 3 ਸਾਲ ਡਰਾਈਵ ਕਰ ਲੈਂਦਾ ਆ, ਉਹਨੂੰ ਕੈਨੇਡਾ ਜਾਂ ਉੱਥੇ ਜਾ ਕੇ ਬਹੁਤ ਆਸਾਨੀ ਦੇ ਨਾਲ ਉਹਦਾ ਲਾਇਸੈਂਸ ਚੇਂਜ ਹੁੰਦਾ ਆ। ਕਈ ਕੰਟਰੀਜ਼ ਦੇ ਵਿੱਚ UAE licence ਜੇ ਤੁਹਾਡੇ ਕੋਲ ਵੈਲਿਡ ਆ ਤੇ ਤੁਹਾਨੂੰ ਉੱਥੋਂ ਦੀ ਟ੍ਰੇਨਿੰਗ ਵੀ ਨਹੀਂ ਲੈਣੀ ਪੈਂਦੀ, ਤੁਹਾਨੂੰ ਸਿੱਧਾ ਟੈਸਟ ਦਾ ਇੱਕ ਗੋਲਡਨ ਚਾਂਸ ਦਿੱਤਾ ਜਾਂਦਾ ਆ। ਤੁਸੀਂ ਉਸ ਚਾਂਸ ਤੇ ਜੇ ਉਹ ਪਾਸ ਕਰ ਲੈਂਦੇ ਆ, ਤੁਹਾਨੂੰ ਉਸ ਕੰਟਰੀ ਦਾ ਲਾਇਸੈਂਸ ਦੇ ਦਿੱਤਾ ਜਾਂਦਾ। ਜੇ ਉਹ ਤੁਸੀਂ ਫੇਲ ਹੁੰਦੇ ਆ, ਫਿਰ ਤੁਹਾਨੂੰ ਇੱਕ ਥੋੜ੍ਹੀ ਟ੍ਰੇਨਿੰਗ ਕਰਨੀ ਪੈਂਦੀ ਆ।
ਬੀਰ ਕਮਲ ਜੀ, ਤੁਹਾਡੇ ਮੁਤਾਬਕ ਸਕਿੱਲ ਵਾਲੇ ਬੰਦੇ ਨੂੰ ਮਿਡਲ ਈਸਟ ਜਾਂ ਫਿਰ ਦੁਬਈ ਹੀ ਕਿਉਂ ਚੁਣਨਾ ਚਾਹੀਦਾ?
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜੀ, ਦੁਬਈ ਜਿਹੜੀ ਇੱਕ ਸਿਟੀ ਹੈ, ਕੰਟਰੀ ਹੈ UAE, ਇਸ ਦੇ ਵਿੱਚ ਜਿਹੜੀ ਕੰਸਟਰਕਸ਼ਨ ਜਿੰਨੀ ਬੂਮ ਕਰ ਰਹੀ ਆ, ਉਹ ਵਰਲਡ ਦੇ ਵਿੱਚ ਤੁਹਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲੇਗੀ। UAE ਦੇ ਵਿੱਚ ਬਹੁਤ ਸਾਰੀ ਡਿਮਾਂਡ ਹੈ, ਇਸ ਕਰਕੇ ਸਾਡਾ ਫੋਕਸ ਉੱਤੇ ਹੈ ਕਿ ਜਿੱਥੇ ਜ਼ਿਆਦਾ ਡਿਮਾਂਡ ਹੈ, ਸਪਲਾਈ ਵੀ ਉੱਥੇ ਹੀ ਜ਼ਿਆਦਾ ਕਰਨੀ ਚਾਹੀਦੀ ਹੈ। ਦੂਸਰੀ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਉੱਥੇ ਦਾ ਜਿਹੜਾ LABOUR LAW ਆ, ਉਹ ਕੈਂਡੀਡੇਟ ਦੇ ਫੇਵਰ ਦੇ ਵਿੱਚ ਆ, ਨਾ ਕਿ ਕੰਪਨੀ ਦੇ ਫੇਵਰ ਦੇ ਵਿੱਚ ਆ। ਕੋਈ ਅਰਬ ਖਰਬਪਤੀ ਕੰਪਨੀ ਆ, ਉਹ ਵੀ ਉਹਦਾ ਲਾਇਸੈਂਸ ਵੀ ਇੱਕ ਸੈਕਿੰਡ ਦੇ ਵਿੱਚ ਸਸਪੈਂਡ ਕਰ ਦਿੱਤਾ ਜਾਂਦਾ ਆ ਜਾਂ ਬਲੌਕ ਕਰ ਦਿੱਤਾ ਜਾਂਦਾ ਆ।
ਵਾਇਲੇਸ਼ਨ ਨਹੀਂ ਕਰ ਸਕਦੇ।
ਕੋਈ ਵਾਇਲੇਸ਼ਨ ਨਹੀਂ ਕਰ ਸਕਦੇ। ਜੇ ਕੋਈ ਲੇਬਰ ਉੱਥੇ ਜਾ ਕੇ ਮਿਨਿਸਟਰੀ ਆਫ ਲੇਬਰ ਨੂੰ ਫੋਨ ਤੇ ਜਾਂ ਮੈਸੇਜ ਤੇ ਜੇਕਰ ਉਹ ਕੰਪਲੇਂਟ ਕਰਦਾ ਆ ਕਿਸੇ ਕੰਪਨੀ ਬਾਰੇ ਕਿ ਮੈਨੂੰ ਇਸ ਕੰਪਨੀ ਤੋਂ ਸੈਲਰੀ ਨਹੀਂ ਮਿਲ ਰਹੀ ਜਾਂ ਇਹ ਮੇਰੇ ਨਾਲ ਕੋਈ ਹੋਰ ਜ਼ਿਆਦਾ ਕੋਈ ਗਲਤੀ ਕਰ ਰਹੇ ਆ, ਉਸੇ ਟਾਈਮ ਇੱਕ ਆਨਲਾਈਨ ਕੰਪਲੇਂਟ ਰਜਿਸਟਰਡ ਹੋ ਜਾਂਦੀ ਆ। ਉਹ ਜਿਹੜੀ ਕੰਪਲੇਂਟ ਆ, ਉਹ ਕੰਪਨੀ ਦੇ PRO ਦੇ ਫੋਨ ਦੇ ਉੱਤੇ ਉਸੇ ਟਾਈਮ ਚਲੇ ਜਾਂਦੀ ਆ। ਉਹਨਾਂ ਨੂੰ ਇੱਕ ਥੋੜਾ ਟਾਈਮ ਦਿੱਤਾ ਜਾਂਦਾ ਆ ਕਿ ਇਸ ਕੈਂਡੀਡੇਟ ਦੀ ਤੁਸੀਂ ਕੰਪਲੇਂਟ ਦਾ ਹੱਲ ਜਲਦੀ ਤੋਂ ਜਲਦੀ ਕਰੋ। ਜੇ ਉਹ ਟਾਈਮਲਾਈਨ ਦੇ ਵਿੱਚ ਉਹ ਕੰਪਨੀ ਉਹਦਾ ਹੱਲ ਨਹੀਂ ਕਰਦੀ, ਇੱਕ ਕਾਰਪੈਂਟਰ ਜਾਂ ਇੱਕ ਲੇਬਰ ਇੱਕ ਖਰਬਪਤੀ ਕੰਪਨੀ ਦਾ ਸਿਸਟਮ ਦੁਬਈ ਦੇ ਵਿੱਚ ਬੰਦ ਕਰ ਸਕਦਾ ਆ। ਇਹ ਪਾਵਰ ਮਿਨਿਸਟਰੀ ਆਫ ਜਿਹੜੀ ਲੇਬਰ ਆ UAE ਦੀ, ਉਹਨੇ ਇੱਕ ਲੇਬਰ ਨੂੰ ਦਿੱਤੀ ਹੋਈ ਆ। ਇਸ ਕਰਕੇ ਸਾਡੀ ਸਭ ਤੋਂ ਪਹਿਲ ਇਹ ਹੁੰਦੀ ਆ ਕਿ ਕੈਂਡੀਡੇਟ ਨੂੰ ਪਹਿਲੀ ਗੱਲ ਤਾਂ ਉੱਥੇ ਦਿੱਕਤ ਆਏਗੀ ਨਹੀਂ, ਜੇ ਆਈ ਵੀ ਤੇ ਉੱਥੋਂ ਦੀ ਗਵਰਨਮੈਂਟ ਕੈਂਡੀਡੇਟ ਨੂੰ ਪਹਿਲਾਂ ਸਪੋਰਟ ਕਰਦੀ ਆ, ਕੰਪਨੀ ਨੂੰ ਬਾਅਦ ਚ ਕਰਦੀ ਆ।
ਵਾਹ।
ਤਾਂ ਇਸ ਕਰਕੇ ਸਾਡਾ ਫੋਕਸ ਜ਼ਿਆਦਾ UAE ਦੇ ਵਿੱਚ ਹੁੰਦਾ ਆ।